ਇਮੈਜਿਨ ਕਰੋ, ਗੁਰੂ ਨੌਵੇਂ ਪਾਤਸ਼ਾਹ ਖਲੋਤੇ ਆ ਦੂਜਿਆਂ ਦਾ ਧਰਮ ਬਚਾਉਣ ਵਾਸਤੇ, ਦੂਜਿਆਂ ਦਾ ਤਿਲਕ ਜੰਜੂ ਬਚਾਉਣ ਵਾਸਤੇ, ਦੂਜਿਆਂ ਦੀ ਸੰਸਕ੍ਰਿਤੀ ਬਚਾਉਣ ਵਾਸਤੇ। ਮੈਨੂੰ ਇਹ ਗੱਲ ਕਹਿਣ ਤੋਂ ਗੁਰੇਜ਼ ਕੋਈ ਨਹੀਂ, ਹਿੰਦੂ ਭਰਾਵਾਂ ਦੇ ਮੱਥੇ ਤੇ ਲੱਗਾ ਟਿੱਕਾ ਕੋਈ ਆਮ ਟਿੱਕਾ ਨਹੀਂ। ਉਹਨਾਂ ਨੂੰ ਸਵੇਰੇ ਸ਼ਾਮ ਧੰਨਵਾਦ ਕਰਨਾ ਚਾਹੀਦਾ ਗੁਰੂ ਤੇਗ ਬਹਾਦਰ ਮਹਾਰਾਜ ਦਾ। ਉਹਨਾਂ ਦੇ ਮੱਥੇ ਤੇ ਲੱਗਾ ਟਿੱਕਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਖੂਨ ਲੱਗਾ ਵਾ। ਉਹਨਾਂ ਦੇ ਗਲੇ 'ਚ ਪਿਆ ਜਨੇਊ। ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਕੋਈ ਆਮ ਧਾਗੇ ਦਾ ਜਨੇਊ ਨਹੀਂ। ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਪ੍ਰਾਣਾਂ ਦੀ ਡੋਰ ਤੋੜ ਕੇ ਤੁਹਾਡਾ ਜਨੇਊ ਬਚਾਇਆ ਹੈ। ਅਸੀਂ ਤੇ ਮਨਾਉਣਾ ਮਨਾਉਣਾ, ਮੰਦਰਾਂ ਵਾਲੇ ਵੀ ਮਨਾਉਣ ਜੇ ਮਨਾ ਸਕਦੇ ਆ, ਕਿਉਂਕਿ ਇਸ ਦੇਸ਼ ਨੂੰ ਦੇਸ਼ ਬਣਾਇਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਣਾਇਆ। ਇਹਦੇ ਹੋਰ ਕੰਮ ਚੱਲਣ ਡਿਆ। ਬਾਬਾ ਬਗੇਸ਼ਵਰ ਧਾਮ ਵਾਲਾ ਕਹਿੰਦਾ ਹਿੰਦੂ ਰਾਸ਼ਟਰ ਬਣਾਵਾਂਗੇ। ਅਸੀਂ ਖਾਲਸਾ ਵੀਰ ਕੱਢੀਏ ਤੇ ਸਾਨੂੰ ਡਿਬਰੂਗੜ੍ਹ, ਉਹ ਸ਼ਰੇਆਮ ਕੱਢੇ ਤੇ ਸਿਕਿਉਰਟੀਆਂ। ਜਿਸ ਦੇਸ਼ ਅੰਦਰ ਸਿੱਖ ਰਾਸ਼ਟਰ ਦੀ ਗੱਲ ਕਰਨਾ ਦੇਸ਼ ਧਰੋਹ ਆ, ਇਸ ਦੇਸ਼ ਅੰਦਰ ਹਿੰਦੂ ਰਾਸ਼ਟਰ ਦੀ ਗੱਲ ਕਰਨਾ ਵੀ ਦੇਸ਼ ਧਰੋਹ ਦਾ ਪਰਚਾ ਬਣਦਾ ਹੈ। ਪਰ ਕੌਣ ਦਊਗਾ, ਕੌਣ ਕਰੂਗਾ? ਰਾਜਾ ਉਹਨਾਂ ਦਾ, ਪਰਜਾ ਉਹਨਾਂ ਦੀ, ਸਿਸਟਮ ਉਹਨਾਂ ਦਾ, ਫੌਜਾਂ ਉਹਨਾਂ ਦੀਆਂ। ਕਾਨੂੰਨ ਤੁਹਾਡੇ ਲਈ ਬਣੇ ਆ, ਕਾਨੂੰਨ ਤੁਹਾਡੇ ਲਈ ਬਣੇ ਆ।